ਅਮਰੀਕਾ ਇਜ਼ਰਾਈਲ ਗੱਠਜੋੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਰੀਕਾ ਦਾ ਟਰੰਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰਨ ਵਾਲਾ ਰਾਸ਼ਟਰਪਤੀ ਟਰੰਪ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਜ਼ਰਾਈਲ ਅਮਰੀਕਾ ਦਾ ਗੱਠਜੋੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਹੱਥੇ ਲੋਕਾਂ ਤੇ ਹਮਲੇ ਕਰਨ ਵਾਲਾ ਟਰੰਪ ਹਾਏ ਹਾਏ।
ਹਾਏ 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 ਹਾਏ।
ਆਰਐਮਪੀਆਈ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਿਹੱਥੇ ਲੋਕਾਂ ਤੇ ਹਮਲੇ ਕਰਨ ਵਾਲਾ ਟਰੰਪ ਮੁਰਦਾਬਾਦ। ਨਿਹੱਥੇ ਲੋਕਾਂ ਤੇ ਹਮਲੇ ਕਰਨ ਵਾਲਾ ਟਰੰਪ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਜ਼ਰਾਈਲ ਅਮਰੀਕਾ ਦਾ ਗੱਠਜੋੜ ਹਾਏ ਹਾਏ।
ਹਾਏ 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 ਹਾਏ।
ਇਜ਼ਰਾਈਲ ਅਮਰੀਕਾ ਦਾ ਗੱਠਜੋੜ ਹਾਏ ਹਾਏ।
ਹਾਏ ਹਾਏ।
ਅੱਜ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਸਾਰੇ ਦੇਸ਼ ਅੰਦਰ ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਆ ਟਰੰਪ, ਉਹਦੇ ਪੁਤਲੇ ਸਾੜੇ ਜਾ ਰਹੇ। ਉਹਦੀ ਕੜੀ ਵਜੋਂ ਅੱਜ ਅਸੀਂ ਭਿੱਖੀਵਿੰਡ ਦੇ ਮੇਨ ਚੌਂਕ ਦੇ ਅੰਦਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੀ ਅਰਥੀ ਸਾੜ ਰਹੇ ਹਾਂ, ਕਿਉਂਕਿ ਪਿਛਲੇ ਦਿਨੀਂ ਜਿਹੜੀ ਜੰਗ ਲੱਗੀ ਆ ਇਰਾਨ ਤੇ ਇਜ਼ਰਾਈਲ ਦੀ ਜੰਗ, ਇਜ਼ਰਾਈਲ ਦੀ ਉਹ ਇਰਾਨ ਦੇ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਤੇ ਅਮਰੀਕਾ ਇੱਕ ਉਹ ਦੇਸ਼ ਆ ਜਿਹੜਾ ਲਗਾਤਾਰ ਲੋਕਾਂ ਨੂੰ, ਸਾਰੇ ਵਰਲਡ ਦੇ ਲੋਕਾਂ ਨੂੰ ਲੜਾਈ ਦੀ ਭੱਠੀ 'ਚ ਝੋਕਣਾ ਚਾਹੁੰਦਾ। ਅਮਰੀਕਾ ਨੇ ਸਿੱਧੇ ਤੌਰ ਤੇ ਇਰਾਨ ਦੇ ਉੱਤੇ ਹਮਲੇ ਕੀਤੇ, ਜਿਹਦੇ ਦਰਮਿਆਨ ਉਸ ਹਮਲਿਆਂ ਦੇ ਅੰਦਰ ਇਹ ਇਰਾਨ ਦਾ ਵੀ ਏਅਰ ਬੇਸ ਉਡਾਇਆ ਗਿਆ ਪਿਛਲੇ ਦਿਨੀਂ, ਇਹ ਪਰਸੋਂ ਦੀ ਗੱਲ ਆ। ਉਹਦੇ ਦਰਮਿਆਨ, ਉਸ ਹਮਲਿਆਂ ਦੇ ਦਰਮਿਆਨ ਹਜ਼ਾਰਾਂ ਲੋਕ, ਨਿਹੱਥੇ ਲੋਕ ਇਰਾਨ ਦੇ ਜਿਹੜੇ ਮੌਤ ਦੇ ਮੂੰਹ 'ਚ ਗਏ ਆ, ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਮਾਰਿਆ ਜਾ ਰਿਹਾ। ਉੱਥੋਂ ਦੀ ਗਾਜ਼ਾ ਪੱਟੀ ਆ ਜਿਹੜੀ, ਉਸ 20 ਲੱਖ ਉੱਥੋਂ ਦੇ ਵਸਿੰਦੇ ਆ ਤੇ 60,000 ਲੋਕਾਂ ਨੂੰ ਮੌਤ ਦੇ ਘਾਟ ਅਮਰੀਕਾ ਨੇ ਉਤਾਰ ਦਿੱਤਾ, ਜਿਹਦੇ ਵਿਰੋਧ 'ਚ ਅੱਜ ਅਸੀਂ ਇੱਥੇ ਭਿੱਖੀਵਿੰਡ ਦੇ ਮੇਨ ਚੌਂਕ 'ਚ ਉੱਥੋਂ ਦੇ ਰਾਸ਼ਟਰਪਤੀ ਟਰੰਪ ਦੀ ਜਿਹੜੀ ਅਰਥੀ ਸਾੜ ਰਹੇ। ਸਾਡੇ ਥੋੜ੍ਹੇ ਸੱਦੇ ਤੇ ਤੁਸੀਂ ਆਏ ਹੋ। ਇਹ ਬੁਰਛਾਗਰਦੀ ਆ ਟਰੰਪ ਦੀ। ਅਸੀਂ ਫੌਰੀ ਤੌਰ ਤੇ ਅੱਜ ਦਾ ਪ੍ਰੋਟੈਸਟ, ਅੱਜ ਦਾ ਇਹ ਮੁਜ਼ਾਹਰਾ ਇਹ ਮੰਗ ਕਰਦਾ ਕਿ ਫੌਰੀ ਤੌਰ ਤੇ ਜੰਗ ਨੂੰ ਰੋਕਿਆ ਜਾਣਾ ਚਾਹੀਦਾ ਤੇ ਇਰਾਨ ਦੇ ਨਿਹੱਥੇ ਲੋਕਾਂ ਦੇ ਜਿਹੜੇ ਕਤਲ ਕੀਤੇ ਜਾ ਰਹੇ, ਜੇ ਉਹ ਹਸਪਤਾਲਾਂ 'ਚ ਲੋਕ ਦਾਖਲ ਆ, ਹਸਪਤਾਲਾਂ ਦੇ ਉੱਤੇ ਬੰਬ ਸੁੱਟੇ ਜਾ ਰਹੇ ਤੇ ਸੈਂਕੜੇ ਹਜ਼ਾਰਾਂ ਬੱਚੇ ਉੱਥੋਂ ਦੇ ਜਿਹੜੇ ਨਿਹੱਥੇ ਲੋਕ ਆ ਇਰਾਨ ਦੀ ਧਰਤੀ ਦੇ, ਉਹਨਾਂ ਨੂੰ ਕਤਲ ਕੀਤਾ ਜਾ ਰਿਹਾ। ਤੇ ਮਨਸ਼ਾ ਜਿਹੜਾ ਰਾਸ਼ਟਰਪਤੀ ਅਮਰੀਕਾ ਦੇ ਟਰੰਪ ਦਾ ਮਨਸ਼ਾ, ਉਹਦੀ ਮਨਸ਼ਾ ਇਹ ਆ ਕਿ ਜਿਹੜੇ ਇਰਾਨ ਸਾਰੇ ਦੇਸ਼ ਨੂੰ ਜਿਹੜਾ ਤੇਲ ਦਾ ਭੰਡਾਰ ਆ, ਇਰਾਨ ਕੋਲ ਆ, ਸਾਰੇ ਦੇਸ਼ ਅੰਦਰ ਜਿਹੜਾ ਤੇਲ ਦੀ ਸਪਲਾਈ ਹੁੰਦੀ ਆ, ਉਹ ਸਾਰੇ ਤੇਲ ਡੀਜ਼ਲ ਆ, ਉਹ ਇਰਾਨ ਦੀ ਧਰਤੀ ਤੋਂ ਨਿਕਲਦਾ ਤੇਲ।
ਉਹਨਾਂ ਦੇ ਵੱਡੇ ਵੱਡੇ ਖੂਹ ਆ, ਉਹਨਾਂ ਦੇ ਖੂਹਾਂ ਤੇ ਕਬਜ਼ਾ ਕਰਨਾ ਵੀ ਤੇਲ ਦਾ ਵਪਾਰ ਅਮਰੀਕਾ ਦੇ ਹੱਥ ਹੋਵੇ। ਉਸ ਦੇਸ਼ ਨੂੰ ਤਹੱਈਆ ਕੀਤਾ ਉਹਨੇ ਕਿ ਈਰਾਨ ਨਹੀਂ ਛੱਡਣਾ। ਪਹਿਲਾਂ ਉਹਨਾਂ ਯੂਕਰੇਨ ਤੇ ਹਮਲੇ ਕੀਤੇ, ਉਸ ਸਮੇਂ ਵੀ ਲਗਾਤਾਰ ਅਸੀਂ ਨਿੰਦਾ ਕਰਦੇ ਰਹੇ ਹਾਂ ਕਿ ਇਹ ਘਟਨਾ ਬੜੀ ਖਤਰਨਾਕ ਆ। ਫਲਸਤੀਨ ਦੇ ਲੋਕਾਂ ਤੇ ਹਮਲੇ ਹੋਏ ਆ, ਉਹਨਾਂ ਦੇ ਕਤਲ ਕੀਤੇ, ਉਹਨਾਂ ਦੇ ਹਜ਼ਾਰਾਂ ਬੱਚੇ ਉੱਥੋਂ ਉਸ ਦੇਸ਼ ਦੇ ਮਾਰ ਦਿੱਤੇ। ਤੇ ਮੇਰਾ ਦੱਸਣਾ ਚਾਹੁੰਦਾ, ਜਦੋਂ ਭਿੱਖੀ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਾਡੇ ਤੇ ਜੰਗ ਥੋਪੀ ਗਈ ਸੀ, ਉਸ ਸਮੇਂ ਵੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਹੱਥ ਸੀ। ਤੇ ਅੱਜ ਦਾ ਇਹ ਪ੍ਰੋਟੈਸਟ ਤੁਸੀਂ ਆਏ ਹੋ, ਮੈਂ ਧੰਨਵਾਦ ਵੀ ਕਰਦਾ ਤੁਹਾਡਾ, ਤੁਸੀਂ ਆਏ ਹੋ ਸਾਡੇ ਥੋੜ੍ਹੇ ਸਮੇਂ ਦੇ ਸੱਦੇ ਤੇ।